ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ 2020 ਦੇ ਵਿੱਚ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਇੱਕ ਲੰਮਾ ਸੰਘਰਸ਼ ਲੜਿਆ ਅਤੇ ਉਸ ਦੌਰਾਨ ਜੋ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰਾਂ ਨੂੰ Punjab ਸਰਕਾਰ ਦੇ ਵੱਲੋਂ ਵਾਅਦੇ ਮੁਤਾਬਕ ਅੱਜ ਨਿਯੁਕਤੀ ਪੱਤਰ ਵੰਡੇ ਗਏ ਨੇ।
ਦੇਖੋ, ਇਸ ਤਰ੍ਹਾਂ ਹੈ ਕਿ ਜਿਸ ਦਿਨ ਭਗਵੰਤ ਮਾਨ ਜੀ ਦੀ ਸਰਕਾਰ ਬਣੀ ਹੈ, ਅਸੀਂ ਉਸ ਤੋਂ ਪਹਿਲਾਂ ਹੀ, ਬਣਨ ਤੋਂ ਪਹਿਲਾਂ ਹੀ ਅਸੀਂ ਵਾਅਦਾ ਕੀਤਾ ਸੀਗਾ ਕਿਸਾਨ ਭਰਾਵਾਂ ਦੇ ਨਾਲ ਕਿ ਜਿਹੜੇ Punjab ਦੀ, ਪੰਜਾਬੀਆਂ ਦੀ, ਕਿਸਾਨ ਔਰ ਕਿਸਾਨੀ ਦੀ ਲੜਾਈ ਲੜਦੇ ਜਿਹੜੇ ਕੋਈ ਕਿਸਾਨ ਮਜ਼ਦੂਰ ਸ਼ਹੀਦ ਹੋ ਗਏ ਸੀਗੇ ਦਿੱਲੀ ਦੀਆਂ ਬਰੂਹਾਂ ਦੇ ਉੱਪਰ, ਤਕਰੀਬਨ 1.5 ਪੌਣੇ 2 ਸਾਲ ਜੋ ਸੰਘਰਸ਼ ਚੱਲਿਆ ਸੀਗਾ, ਉਹਨਾਂ ਨੂੰ ਕੰਪਨਸੇਸ਼ਨ ਹੈ ਜਿਹੜਾ ਉਹ ਦਿੱਤਾ ਜਾਊਗਾ, ਨੌਕਰੀਆਂ ਪਰਿਵਾਰਾਂ ਨੂੰ ਦਿੱਤੀਆਂ ਜਾਣਗੀਆਂ। ਅੱਜ ਸੁਨਾਮ ਹਲਕੇ ਦੇ 13 ਪਰਿਵਾਰ ਦੇ ਮੈਂਬਰਾਂ ਨੂੰ, ਜਿਹੜੇ ਪਰਿਵਾਰਾਂ ਦੇ ਜੀ ਸ਼ਹੀਦ ਹੋ ਗਏ ਸੀਗੇ, ਉਹਨਾਂ ਨੂੰ ਸਰਕਾਰੀ ਨੌਕਰੀਆਂ ਦੀ ਚਿੱਠੀ ਨੇ ਜਿਹੜੇ ਨਿਯੁਕਤੀ ਪੱਤਰ ਨੇ ਉਹ ਦਿੱਤੇ ਗਏ ਨੇ ਕਿ ਸਰਕਾਰ ਵੱਲੋਂ ਸੈਂਕਸ਼ਨ ਹੋਈ ਜਾ ਰਹੇ ਨੇ, ਮਹਿਕਮਿਆਂ ਦੇ ਵਿੱਚ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਉਵੇਂ ਉਵੇਂ ਉਹ ਚੱਲੀ ਜਾ ਰਿਹਾ। ਸੋ ਇੱਕ ਔਨਗੋਇੰਗ ਪ੍ਰੋਸੈਸ ਹੈ, ਜਦੋਂ ਤੱਕ ਅਖੀਰਲੇ ਪਰਿਵਾਰ ਨੂੰ ਵੀ ਸਰਕਾਰ ਵੱਲੋਂ ਨੌਕਰੀ ਨਹੀਂ ਮਿਲ ਜਾਂਦੀ, ਉਦੋਂ ਤੱਕ ਇਹ ਪ੍ਰੋਸੈਸ ਚੱਲੇਗਾ। ਅੱਜ 43,000 ਦੇ ਕਰੀਬ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਔਰ ਇਹ ਤਾਂ ਸਿਰਫ ਸਰਕਾਰੀ ਨੌਕਰੀਆਂ ਨੇ, ਜਿਹਦੇ ਨਾਲ ਜਦੋਂ ਇੱਕ ਮਾਹੌਲ ਬਣਦਾ, ਜਿਹੜੇ ਬੱਚੇ ਮਾਯੂਸ ਹੋ ਕੇ ਬਾਹਰਲੇ ਮੁਲਕਾਂ ਦੇ ਵਿੱਚ ਪਲਾਇਨ ਕਰ ਰਹੇ ਸੀਗੇ, ਹੁਣ ਉਹਨਾਂ ਦੇ ਵਿੱਚ ਇੱਕ ਕੌਨਫੀਡੈਂਸ ਆਉਣਾ ਸ਼ੁਰੂ ਹੋਇਆ ਕਿ ਜੇ ਅਸੀਂ ਪੜ੍ਹਾਂਗੇ, ਮਿਹਨਤ ਕਰਾਂਗੇ ਤੇ ਸਰਕਾਰ ਵੱਲੋਂ ਬਿਨਾਂ ਪੈਸੇ ਤੋਂ, ਸਿਫਾਰਸ਼ ਤੋਂ ਨੌਕਰੀ ਮਿਲੂਗੀ। ਹੁਣ ਤੁਹਾਨੂੰ ਐਗਜ਼ਾਮਪਲ ਦੇ ਤੌਰ ਦੇ ਉੱਪਰ Punjab ਸਰਕਾਰ ਨੇ, ਅਸੀਂ ਕੈਬਨਿਟ ਨੇ ਫੈਸਲਾ ਕਰ ਰੱਖਿਆ ਹੈ ਕਿ ਇਕੱਲੇ Punjab ਪੁਲਿਸ ਦੇ ਵਿੱਚ ਹੀ ਹਰ ਸਾਲ 2100 ਨੌਕਰੀ ਜਿਹੜੀ ਉਹ ਕੱਢਾਂਗੇ, 300 ਸਬ ਇੰਸਪੈਕਟਰਸ ਦੀ, 1800 ਸਿਪਾਹੀਆਂ ਦੀ। ਸੋ ਇਹਦੇ ਨਾਲ ਇੱਕ ਚੰਗਾ ਮਾਹੌਲ ਹੈ ਜਿਹੜਾ ਉਹ ਬਣਦਾ। ਬਾਕੀ ਹਰ ਘਰ ਨੂੰ ਤਾਂ ਜਿਵੇਂ ਕੈਪਟਨ ਸਾਹਿਬ ਉਹਨਾਂ ਨੇ ਪਿਛਲੀਆਂ ਸਰਕਾਰਾਂ ਵੇਲੇ ਝੂਠੇ ਲਾਰੇ ਵਾਅਦੇ ਲਾਤੇ, ਕੀਤਾ ਕਿਸੇ ਦਾ ਕੁਛ ਹੈ ਨਹੀਂ।
ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ 2020 ਦੇ ਵਿੱਚ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਇੱਕ ਲੰਮਾ ਸੰਘਰਸ਼ ਲੜਿਆ ਅਤੇ ਉਸ ਦੌਰਾਨ ਜੋ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰਾਂ ਨੂੰ Punjab ਸਰਕਾਰ ਦੇ ਵੱਲੋਂ ਵਾਅਦੇ ਮੁਤਾਬਕ ਅੱਜ ਨਿਯੁਕਤੀ ਪੱਤਰ ਵੰਡੇ ਗਏ ਨੇ। ਸਾਡੇ ਨਾਲ ਕੈਬਨਿਟ ਮੰਤਰੀ ਸ੍ਰੀ ਅਮਨ ਅਰੋੜਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਣੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, thank you.
Sir, ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੰਮੇ ਸਮੇਂ ਤੋਂ ਮੰਗ ਸੀ, ਬੇਸ਼ੱਕ 300 ਦੇ ਕਰੀਬ ਨਿਯੁਕਤੀ ਪੱਤਰ ਤੇ ਮੁਆਵਜ਼ਾ ਦੇ ਦਿੱਤਾ ਸੀ, ਪਰ ਅੱਜ ਜੇਕਰ ਗੱਲ ਕੀਤੀ ਜਾਵੇ ਕਿੰਨੇ ਕਿਸਾਨਾਂ ਦੇ ਪਰਿਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ ਤੇ ਕੀ ਬੋਲਣਾ ਚਾਹੁੰਦੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਜਿਸ ਦਿਨ ਭਗਵੰਤ ਮਾਨ ਜੀ ਦੀ ਸਰਕਾਰ ਬਣੀ ਹੈ, ਅਸੀਂ ਉਸ ਤੋਂ ਪਹਿਲਾਂ ਹੀ, ਬਣਨ ਤੋਂ ਪਹਿਲਾਂ ਹੀ ਅਸੀਂ ਵਾਅਦਾ ਕੀਤਾ ਸੀਗਾ ਕਿਸਾਨ ਭਰਾਵਾਂ ਦੇ ਨਾਲ ਕਿ ਜਿਹੜੇ Punjab ਦੀ, ਪੰਜਾਬੀਆਂ ਦੀ, ਕਿਸਾਨ ਔਰ ਕਿਸਾਨੀ ਦੀ ਲੜਾਈ ਲੜਦੇ ਜਿਹੜੇ ਕੋਈ ਕਿਸਾਨ ਮਜ਼ਦੂਰ ਸ਼ਹੀਦ ਹੋ ਗਏ ਸੀਗੇ ਦਿੱਲੀ ਦੀਆਂ ਬਰੂਹਾਂ ਦੇ ਉੱਪਰ, ਤਕਰੀਬਨ 1.5 ਪੌਣੇ 2 ਸਾਲ ਜੋ ਸੰਘਰਸ਼ ਚੱਲਿਆ ਸੀਗਾ, ਉਹਨਾਂ ਨੂੰ ਕੰਪਨਸੇਸ਼ਨ ਹੈ ਜਿਹੜਾ ਉਹ ਦਿੱਤਾ ਜਾਊਗਾ, ਨੌਕਰੀਆਂ ਪਰਿਵਾਰਾਂ ਨੂੰ ਦਿੱਤੀਆਂ ਜਾਣਗੀਆਂ। ਇਸੇ ਲੜੀ ਦੇ ਤਹਿਤ ਸੈਂਕੜੇ ਦੇ ਕਰੀਬ ਸ਼ਹੀਦ ਹੋਏ ਸੀਗੇ ਜਿਹੜੇ Punjab ਦੇ ਵਿੱਚ ਔਰ ਉਸੇ ਲੜੀ ਦੇ ਤਹਿਤ ਅੱਜ ਸੁਨਾਮ ਹਲਕੇ ਦੇ 13 ਪਰਿਵਾਰ ਦੇ ਮੈਂਬਰਾਂ ਨੂੰ, ਜਿਹੜੇ ਪਰਿਵਾਰਾਂ ਦੇ ਜੀ ਸ਼ਹੀਦ ਹੋ ਗਏ ਸੀਗੇ, ਉਹਨਾਂ ਨੂੰ ਸਰਕਾਰੀ ਨੌਕਰੀਆਂ ਦੀ ਚਿੱਠੀ ਨੇ ਜਿਹੜੇ ਨਿਯੁਕਤੀ ਪੱਤਰ ਨੇ ਉਹ ਦਿੱਤੇ ਗਏ ਨੇ। ਮੈਂ ਸਮਝਦਾ ਕਿ ਜੋ ਬੰਦਾ ਚਲਾ ਜਾਂਦਾ ਆਪਦੇ ਪਰਿਵਾਰ ਨੂੰ ਛੱਡ ਕੇ, ਦੁਨੀਆ ਛੱਡ ਕੇ, ਉਹਦਾ ਕੋਈ ਕੰਪਨਸੇਟ ਤਾਂ ਨਹੀਂ ਕੀਤਾ ਜਾ ਸਕਦਾ, ਉਹਦਾ ਕੋਈ ਕੋਈ ਕੰਪਨਸੇਸ਼ਨ ਨਹੀਂ ਹੈ ਕਿਸੇ ਵੀ ਤਰੀਕੇ ਦੇ ਨਾਲ, ਪਰ ਇੱਕ ਜ਼ਖਮਾਂ ਦੇ ਉੱਪਰ, ਅੱਲੇ ਜ਼ਖਮਾਂ ਦੇ ਉੱਪਰ ਮੱਲਮ ਲਾਉਣ ਦਾ ਕੰਮ ਹੈ ਜਿਹੜਾ ਉਹ ਭਗਵੰਤ ਮਾਨ ਜੀ ਦੀ ਸਰਕਾਰ ਕਰ ਰਹੀ ਹੈ।
ਅਰੋੜਾ ਸਾਹਿਬ, ਜੇਕਰ ਗੱਲ ਜਿਸ ਤਰ੍ਹਾਂ 13 ਸੁਨਾਮ ਹਲਕੇ ਦੇ ਕਿਸਾਨ ਪਰਿਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ, ਕੀ ਇਸ ਤੋਂ ਇਲਾਵਾ ਵੀ ਕੋਈ ਕਿਸਾਨ ਪੀੜਤ ਹਲੇ ਵੀ ਰਹਿੰਦੇ ਨੇ?
ਨਹੀਂ, ਦੇਖੋ, ਜਿਵੇਂ ਜਿਵੇਂ ਸਰਕਾਰ ਦੇ ਧਿਆਨ ਚ ਆਈ ਗਿਆ, ਸਾਰੇ ਡਿਪਟੀ ਕਮਿਸ਼ਨਰਸ ਵੱਲੋਂ, ਜ਼ਿਲ੍ਹਿਆਂ ਵੱਲੋਂ ਕੇਸ ਬਣਾ ਕੇ ਉੱਪਰ ਸਰਕਾਰ ਕੋਲ ਭੇਜੇ ਗਏ ਤੇ ਜਿਵੇਂ ਜਿਵੇਂ ਜਾਈ ਜਾ ਰਹੇ ਨੇ, ਉਸੇ ਤਰੀਕੇ ਦੇ ਨਾਲ ਹਰ ਜ਼ਿਲ੍ਹੇ ਦੇ ਕੇਸ ਸਰਕਾਰ ਵੱਲੋਂ ਸੈਂਕਸ਼ਨ ਹੋਈ ਜਾ ਰਹੇ ਨੇ, ਮਹਿਕਮਿਆਂ ਦੇ ਵਿੱਚ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਉਵੇਂ ਉਵੇਂ ਉਹ ਚੱਲੀ ਜਾ ਰਿਹਾ। ਸੋ ਇੱਕ ਔਨਗੋਇੰਗ ਪ੍ਰੋਸੈਸ ਹੈ, ਜਦੋਂ ਤੱਕ ਅਖੀਰਲੇ ਪਰਿਵਾਰ ਨੂੰ ਵੀ ਸਰਕਾਰ ਵੱਲੋਂ ਨੌਕਰੀ ਨਹੀਂ ਮਿਲ ਜਾਂਦੀ, ਉਦੋਂ ਤੱਕ ਇਹ ਪ੍ਰੋਸੈਸ ਚੱਲੇਗਾ।
ਸਰ, ਹੁਣ ਤੱਕ Punjab ਦੇ ਵਿੱਚ ਪੀੜਤ ਕਿਸਾਨਾਂ ਦੇ ਪਰਿਵਾਰਾਂ ਨੂੰ ਕਿੰਨੀਆਂ ਕੁ ਨੌਕਰੀਆਂ ਮਿਲ ਚੁੱਕੀਆਂ ਨੇ?
ਦੇਖੋ, ਐਗਜ਼ੈਕਟ ਮੇਰੇ ਕੋਲ ਸਾਰੇ ਜ਼ਿਲ੍ਹਿਆਂ ਦਾ ਕਾਊਂਟ ਤਾਂ ਨਹੀਂ ਹੈਗਾ, ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਜਿੱਥੇ ਜਿਹਦਾ ਕੇਸ ਬਣ ਕੇ ਚੱਲ ਗਿਆ, ਉਹਨੂੰ ਨੌਕਰੀ ਵਿਦਇਨ 2-3 ਮੰਥਸ ਉੱਥੋਂ ਸਰਕਾਰ ਵੱਲੋਂ ਸੈਂਕਸ਼ਨ ਹੋ ਕੇ ਆ ਜਾਂਦੀ ਹੈ।
ਸਰ, ਇਹ ਤਾਂ ਰਹੀ ਕਿਸਾਨਾਂ ਦੀ ਗੱਲ, ਜੇਕਰ ਨੌਜਵਾਨਾਂ ਦੀ ਗੱਲ ਕੀਤੀ ਜਾਵੇ, ਲਗਾਤਾਰ Punjab ਸਰਕਾਰ ਨੌਜਵਾਨਾਂ ਦੇ ਲਈ ਉਪਰਾਲੇ ਕਰ ਰਹੀ ਹੈ, ਨੌਕਰੀਆਂ ਹੋਣ ਚਾਹੇ ਜਾਂ ਰੁਜ਼ਗਾਰ ਹੋਵੇ। ਪਿੱਛੇ 43,000 ਨੌਕਰੀਆਂ ਵੀ ਦਿੱਤੀਆਂ ਗਈਆਂ ਸੀ ਸਰਕਾਰ ਦੇ ਵੱਲੋਂ, ਹੋਰ ਕੀ ਉਪਰਾਲਾ ਕੀਤਾ ਜਾ ਰਿਹਾ?
ਦੇਖੋ, ਇਸ ਤਰ੍ਹਾਂ ਕਿ ਸਰਕਾਰ ਦਾ ਕੰਮ ਹੁੰਦਾ ਮਾਹੌਲ ਸਿਰਜਣਾ, ਔਰ ਉਹੀ ਮਾਹੌਲ ਸਿਰਜਣ ਦਾ ਕੰਮ ਜਿਹੜਾ ਉਹ Punjab ਦੀ ਭਗਵੰਤ ਮਾਨ ਸਰਕਾਰ ਕਰ ਰਹੀ ਹੈ। ਇਹ Punjab ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਜਿਸ ਦਿਨ ਸਰਕਾਰ ਬਣੀ, ਉਸੇ ਦਿਨ ਤੋਂ ਹੀ ਸਰਕਾਰੀ ਨੌਕਰੀਆਂ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ Punjab ਦੇ ਨੌਜਵਾਨ ਬੱਚਿਆਂ ਨੂੰ ਉਹਨਾਂ ਦੀ ਕਾਬਲੀਅਤ ਦੇ ਆਧਾਰ ਦੇ ਉੱਪਰ ਮਿਲਣੀਆਂ ਸ਼ੁਰੂ ਹੋ ਗਈਆਂ। ਅੱਜ 43,000 ਦੇ ਕਰੀਬ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ, ਔਰ ਇਹ ਤਾਂ ਸਿਰਫ ਸਰਕਾਰੀ ਨੌਕਰੀਆਂ ਨੇ, ਜਿਹਦੇ ਨਾਲ ਜਦੋਂ ਇੱਕ ਮਾਹੌਲ ਬਣਦਾ, ਜਿਹੜੇ ਬੱਚੇ ਮਾਯੂਸ ਹੋ ਕੇ ਬਾਹਰਲੇ ਮੁਲਕਾਂ ਦੇ ਵਿੱਚ ਪਲਾਇਨ ਕਰ ਰਹੇ ਸੀਗੇ, ਹੁਣ ਉਹਨਾਂ ਦੇ ਵਿੱਚ ਇੱਕ ਕੌਨਫੀਡੈਂਸ ਆਉਣਾ ਸ਼ੁਰੂ ਹੋਇਆ ਕਿ ਜੇ ਅਸੀਂ ਪੜ੍ਹਾਂਗੇ, ਮਿਹਨਤ ਕਰਾਂਗੇ ਤੇ ਸਰਕਾਰ ਵੱਲੋਂ ਬਿਨਾਂ ਪੈਸੇ ਤੋਂ, ਸਿਫਾਰਸ਼ ਤੋਂ ਨੌਕਰੀ ਮਿਲੂਗੀ। ਹੁਣ ਤੁਹਾਨੂੰ ਐਗਜ਼ਾਮਪਲ ਦੇ ਤੌਰ ਦੇ ਉੱਪਰ Punjab ਸਰਕਾਰ ਨੇ, ਅਸੀਂ ਕੈਬਨਿਟ ਨੇ ਫੈਸਲਾ ਕਰ ਰੱਖਿਆ ਹੈ ਕਿ ਇਕੱਲੇ Punjab ਪੁਲਿਸ ਦੇ ਵਿੱਚ ਹੀ ਹਰ ਸਾਲ 2100 ਨੌਕਰੀ ਜਿਹੜੀ ਉਹ ਕੱਢਾਂਗੇ, 300 ਸਬ ਇੰਸਪੈਕਟਰਸ ਦੀ, 1800 ਸਿਪਾਹੀਆਂ ਦੀ। ਸੋ ਇਹਦੇ ਨਾਲ ਇੱਕ ਚੰਗਾ ਮਾਹੌਲ ਹੈ ਜਿਹੜਾ ਉਹ ਬਣਦਾ। ਬਾਕੀ ਹਰ ਘਰ ਨੂੰ ਤਾਂ ਜਿਵੇਂ ਕੈਪਟਨ ਸਾਹਿਬ ਉਹਨਾਂ ਨੇ ਪਿਛਲੀਆਂ ਸਰਕਾਰਾਂ ਵੇਲੇ ਝੂਠੇ ਲਾਰੇ ਵਾਅਦੇ ਲਾਤੇ, ਕੀਤਾ ਕਿਸੇ ਦਾ ਕੁਛ ਹੈ ਨਹੀਂ, ਉਹ ਕੰਮ ਤਾਂ ਨਹੀਂ ਸਾਨੂੰ ਆਉਂਦਾ, ਪਰ ਇਹਦੇ ਨਾਲ ਇੱਕ ਮਾਹੌਲ ਚੰਗਾ ਬਣਦਾ। ਪ੍ਰਾਈਵੇਟ ਸੈਕਟਰ ਦੇ ਵਿੱਚ ਨੇ ਨੌਕਰੀਆਂ, ਉਹ ਵੀ ਨਿਕਲ ਰਹੀਆਂ ਨੇ। ਸੋ ਇੱਕ ਚੰਗੇ ਵਾਲੇ ਪਾਸੇ ਮਾਹੌਲ ਹੈ Punjab ਦਾ ਬਣਨਾ ਸ਼ੁਰੂ ਹੋਇਆ।
ਅਰੋੜਾ ਸਾਹਿਬ, ਪਿਛਲੀ ਦਿਨੀ ਜਿਮਨੀ ਚੋਣ ਦਾ ਰਿਜ਼ਲਟ ਬੜਾ ਸ਼ਾਨਦਾਰ ਆਇਆ, 37,325 ਵੋਟਾਂ ਦੇ ਅੰਤਰ ਦੇ ਨਾਲ ਵੱਡੀ ਲੀਡ ਦੇ ਨਾਲ ਉਮੀਦਵਾਰ ਜਿੱਤਿਆ, ਕੀ ਬੋਲਣਾ ਚਾਹੋ?
ਜਦੋਂ Punjab ਸਰਕਾਰ ਕੰਮ ਸ਼ਾਨਦਾਰ ਕਰੂਗੀ ਤਾਂ ਰਿਜ਼ਲਟ ਵੀ ਸ਼ਾਨਦਾਰ ਹੀ ਆਉਣਗੇ। ਸੋ ਮੈਂ ਤਾਂ ਇਹੀ ਕਹੂੰਗਾ ਕਿ ਜਲੰਧਰ ਵੈਸਟ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਇੱਕ ਤਰਫਾ ਫੈਸਲਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ Punjab ਸਰਕਾਰ ਦੇ ਕੀਤੇ ਹੋਏ ਕੰਮਾਂ ਦੇ ਉੱਪਰ ਔਰ ਮਹਿੰਦਰ ਭਗਤ ਜੀ ਦੀ ਸ਼ਰਾਫਤ ਨੂੰ ਉਹਨਾਂ ਨੇ ਮੋਹਰ ਲਾਈ ਹੈ। ਔਰ ਮੈਂ ਸਮਝਦਾ ਕਿ ਇਹਦੇ 'ਚ ਸਾਡੇ ਹਰ ਵਰਕਰ ਦਾ, ਲੀਡਰ ਦਾ, ਐਮਐਲਏ ਸਾਹਿਬ ਦਾ, ਐਮਐਲਏ ਸਾਹਿਬਾਨ ਦਾ, ਮੰਤਰੀਆਂ ਦਾ ਔਰ ਖਾਸ ਤੌਰ ਤੇ ਸੀਐਮ ਸਾਹਿਬ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਇਸ ਜਿੱਤ ਦੇ ਵਿੱਚ ਕੰਟਰੀਬਿਊਟ ਕੀਤਾ।
ਜੀ, ਇਹ ਸੀ ਕੈਬਨਿਟ ਮੰਤਰੀ ਅਮਨ ਅਰੋੜਾ, ਜਿਨ੍ਹਾਂ ਨੇ ਦੱਸਿਆ ਕਿ ਹਲਕਾ ਸੁਨਾਮ ਦੇ 13 ਕਿਸਾਨ ਪੀੜਤ ਪਰਿਵਾਰਾਂ ਨੂੰ ਅੱਜ ਨਿਯੁਕਤੀ ਪੱਤਰ ਵੰਡੇ ਗਏ ਨੇ। ਉੱਥੇ ਹੀ ਆਖਿਆ ਕਿ Punjab ਸਰਕਾਰ ਦਾ ਜੋ Punjab ਦੇ ਵਿੱਚ ਚਾਹੇ ਨੌਜਵਾਨਾਂ ਦੇ ਰੁਜ਼ਗਾਰ ਹੋਵੇ ਜਾਂ ਹੋਰ ਕੰਮ ਹੋਣ, ਜਿਸ ਦਾ ਨਤੀਜਾ ਲੋਕ ਸਭਾ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਲੰਧਰ ਦੇ ਵਿੱਚ ਵੇਖਣ ਨੂੰ ਮਿਲਿਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।